ਬੋਲੀ ਦਾ ਮੁੱਦਾ, ਇਤਿਹਾਸ ਨੂੰ ਸਾਂਭਣ ਦਾ ਮੁੱਦਾ, ਪ੍ਰਵਾਸ ਹੋ ਰਿਹਾ ਪੰਜਾਬ ਤੋਂ, ਨੌਜਵਾਨ ਜਾ ਰਹੇ ਆ, ਪੰਜਾਬ ਖਾਲੀ ਹੋ ਰਿਹਾ, ਪੰਜਾਬ ਨਸ਼ਿਆਂ ਨਾਲ ਮਰ ਰਿਹਾ, ਇਹ ਮੁੱਦੇ ਨੇ। ਆਪਾਂ ਨਸ਼ੇ ਦੀ ਗੱਲ ਕੀਤੀ ਹੈ, ਤੁਸੀਂ ਖੁਦ ਦੱਸਿਆ ਕਿ ਨਸ਼ਾ ਬਹੁਤ, ਸਾਡੇ ਪਿੰਡ 'ਚ ਮੌਤਾਂ ਹੋ ਗਈਆਂ। ਹੁਣ ਮੈਨੂੰ ਇਹ ਦੱਸੋ ਵੀ ਨਸ਼ਾ ਜਿਹੜਾ ਇਹ ਸਰਕਾਰਾਂ ਰੋਕ ਸਕਦੀਆਂ ਕਿ ਨਹੀਂ ਰੋਕ ਸਕਦੀਆਂ? ਰੁਕਦਾ ਕਿਉਂ ਨਹੀਂ, ਇਹ ਦੱਸ ਦਿਓ।
ਰੋਕਣਾ ਚਾਹੁੰਦੇ ਨਹੀਂ ਜੀ।
ਕਿਉਂ ਨਹੀਂ ਚਾਹੁੰਦੀਆਂ ਵੀ ਦੱਸ ਦਿਓ।
ਗੋਲੀਆਂ ਵਿਕਣ ਲਾ ਰੱਖੀਆਂ ਜੀ ਸਰਕਾਰੀ ਹਸਪਤਾਲਾਂ 'ਚ।
ਤੁਹਾਡੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਨਾ, ਤੁਹਾਡਾ ਬੀਜ ਕਿਵੇਂ ਨਾਸ਼ ਕਰਨਾ ਹੈ, ਇਹ ਅਸਲ ਵਰਤਾਰਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਨਸ਼ਾ ਛਡਾਉਣ ਦੀ ਖਾਤਰ, ਚਿੱਟਾ ਛਡਾਉਣ ਦੀ ਖਾਤਰ ਜੀਭ ਤੇ ਰੱਖਣ ਵਾਲੀ ਗੋਲੀ ਦੇ ਦਿੱਤੀ। ਹੁਣ ਜਿਹੜਾ 18-20 ਸਾਲ ਦਾ ਨੌਜਵਾਨ ਹੈ, ਸਾਲ ਭਰ ਗੋਲੀ ਖਾ ਲਿਆ ਚਿੱਟੇ ਵਾਲੀ, ਜੀਭ ਤੇ ਰੱਖਣ ਵਾਲੀ, ਕੀ ਉਹ ਬੱਚਾ ਜੰਮਣ ਦੇ ਕਾਬਲ ਹੋਊ?
ਨਹੀਂ।
ਜਦੋਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਪੈਦਾ ਨਹੀਂ ਹੋਣਾ, ਤੁਹਾਡਾ ਬੀਜ ਤਾਂ ਆਪੇ ਨਾਸ਼ ਹੋ ਗਿਆ। ਅੱਗੇ ਸੈਂਟਰ ਖੋਲ੍ਹਤੇ ਥਾਂ ਥਾਂ ਤੇ, ਜਵਾਕ ਆਪਾਂ ਅੱਜ ਕੱਲ੍ਹ ਟੀਕੇ ਨਾਲ ਲੈਣ ਲੱਗ ਗਏ। ਪੰਜਾਬ ਵਰਗੀ ਧਰਤੀ, ਕਿਹਨੇ ਸੋਚਿਆ ਸੀ ਕਿ ਅੱਜ ਤੋਂ 150 ਸਾਲ ਪਹਿਲਾਂ ਸਾਡੇ ਪੁਰਖਿਆਂ ਨੇ ਕਿ ਐਡੇ ਜਰਵਾਲੇ ਯੋਧੇ ਪੈਦਾ ਕਰਨ ਵਾਲੀ ਧਰਤੀ, ਸੂਰਮੇ ਪੈਦਾ ਕਰਨ ਵਾਲੀ ਧਰਤੀ, ਉਹ ਧਰਤੀ ਦੇ ਉੱਤੇ ਬੱਚਾ ਟੀਕੇ ਨਾਲ ਲਿਆ ਕਰਨ। ਟੈਸਟ ਟਿਊਬ ਬੇਬੀ ਸੈਂਟਰ ਖੋਲ੍ਹਤੇ ਥਾਂ ਥਾਂ ਦੇ ਉੱਤੇ। ਆਪਾਂ ਅੱਜ ਕੱਲ੍ਹ ਸਾਡੀਆਂ ਬੁੜੀਆਂ ਨੇ ਟੀਕਾ ਭਰਾਉਣ ਲੱਗ ਗਏ। ਮੱਝ ਦੇ ਵੀ ਟੀਕਾ, ਗਾਂ ਦੇ ਵੀ ਤੇ ਨਾ ਪਤਾ ਹੈ ਕਿ ਨਹੀਂ ਗੱਲ ਦਾ ਬਈ? ਹਰ ਪਿੰਡ 'ਚ ਕੇਸ ਹੋ ਗਏ। ਤੇ ਉੱਥੇ ਸਪਰਮ ਕਿਹੜਾ ਆਉਂਦਾ, ਵੀਰਜ ਕਿਹੜਾ ਆਉਂਦਾ, ਉੱਥੇ ਸੈਂਟਰਾਂ 'ਚ ਯੂਪੀ ਬਿਹਾਰ ਦੇ ਬੰਦਿਆਂ ਦਾ, ਭਈਆਂ ਦਾ। ਜਦੋਂ ਤੁਹਾਡੇ ਗਰਭ ਦੇ ਵਿੱਚ ਉਹ ਡੀਐਨਏ ਆ ਗਿਆ, ਤੁਹਾਡੀ ਨਸਲ ਤਾਂ ਬਦਲਣੀ। ਨਸਲਾਂ ਕੀ ਹੁੰਦੀਆਂ? ਆਪਾਂ ਮੱਝ ਗਾਂ ਖਰੀਦਣੀ ਹੋਵੇ, ਕੋਈ ਘੋੜੀ ਘੋੜਾ ਖਰੀਦਣਾ ਹੋਵੇ, ਕੋਈ ਪਸ਼ੂ ਖਰੀਦਣਾ ਹੋਵੇ, ਆਪਾਂ ਦੇਖਦੇ ਰਵੇ ਇਹਦਾ ਦਾਦਾ ਪੜਦਾਦਾ, ਇਹਦੀ ਨਾਨੀ ਨਾਨਾ ਕੌਣ ਸੀ, ਇਹ ਕਿਹੜੀ ਬਲੱਡ ਲਾਈਨ ਚੋਂ ਆ। ਆਪਾਂ ਪੁੱਤ ਧੀ ਵਿਆਹੁਣਾ ਹੋਵੇ, ਆਪਾਂ ਖਾਨਦਾਨ ਦੇਖਦੇ ਆ ਵੀ ਲਾਣੇ ਦਾ, ਘਰਾਣੇ ਦਾ ਖਾਨਦਾਨੀ ਹੈ। ਇਹ ਨਸਲਾਂ ਹੁੰਦੀਆਂ ਨੇ, ਖੂਨ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਚੱਲਦਾ ਅੱਗੇ। ਉਹ ਖੂਨ ਤੁਹਾਡਾ ਅਗਲਿਆਂ ਨੇ ਬਦਲਣਾ, ਡੀਐਨਏ ਬਦਲਣਾ, ਕਿਉਂਕਿ ਤੱਤ ਹੁੰਦੇ ਨੇ ਜਿਹੜੇ ਖੂਨ 'ਚ ਅਣਖਾਂ ਦੇ, ਗੈਰਤਾਂ ਦੇ, ਜੁਰਤਾਂ ਦੇ, ਕਿਰਦਾਰਾਂ ਦੇ। ਉਹ ਆਪਣੇ ਪੀੜ੍ਹੀ ਦਰ ਪੀੜ੍ਹੀ ਉੱਥੋਂ ਆਇਆ, ਸੁੱਖਾ ਸਿੰਘ ਮਹਿਤਾਬ ਸਿੰਘ ਤੋਂ, ਬੋਤਾ ਸਿੰਘ ਗਰਜਾ ਸਿੰਘ ਤੋਂ, ਸ਼ੇਰੇ ਪੰਜਾਬ ਤੋਂ ਬਾਬਾ ਬੰਦਾ ਸਿੰਘ ਬਹਾਦਰ ਤੋਂ। ਅਗਲੇ ਨੇ ਤੁਹਾਡਾ ਇਤਿਹਾਸ ਪੜ੍ਹਿਆ ਹੈ ਕਿ ਇਹ ਉਹਨਾਂ ਦੇ ਵਾਰਸ ਆ ਜਿਹੜੇ ਇਕੱਲੇ ਇਕੱਲੇ ਸਵਾ ਸਵਾ ਲੱਖ ਨਾਲ ਭਿੜ ਗਏ। ਇਹ ਉਹਨਾਂ ਦੇ ਵਾਰਸ ਆ ਜਿਹੜੇ ਜੰਗਲਾਂ 'ਚ ਜਾ ਕੇ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ, ਫੋਕੇ ਪਾਣੀ ਪੀ ਕੇ ਛੋਲਿਆਂ ਦੀ ਮੁੱਠ ਖਾ ਕੇ ਗੁਜ਼ਾਰਾ ਕਰਦੇ ਸੀ, ਪਰ ਉੱਠ ਕੇ ਰਾਜ ਲੈ ਗਏ ਸੀ।
ਤੇ ਉਹ ਬੋਤਾ ਸਿੰਘ ਗਰਜਾ ਸਿੰਘ ਜਿਹੜੇ ਲੜਦੇ ਲੜਦੇ 700 ਬੰਦੇ ਨੇ ਸ਼ਹੀਦੀ ਪਾ ਲਈ ਵੀ 21 ਮਾਰ ਕੇ, ਤੇ ਉਸ ਸਮੇਂ ਇਤਿਹਾਸਕਾਰ ਨੇ ਲਿਖਿਆ ਸੀ ਕਿ ਇਹ ਕੌਮ ਦੁਨੀਆ ਤੋਂ ਖਤਮ ਨਹੀਂ ਹੋ ਸਕਦੀ। ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, 84 ਦਾ ਘੱਲੂਘਾਰਾ, ਹਿੱਕਾਂ ਤੇ ਗੋਲੀਆਂ, ਗਲਾਂ 'ਚ ਫਾਂਸੀਆਂ, ਆਰਿਆਂ ਦਾ ਚੀਰ ਤੇ ਚਰਖੜੀਆਂ ਤੇ ਚਾੜ੍ਹ ਤੇ ਕਾਲੇ ਪਾਣੀ ਭੇਜ ਤੇ ਗੋਲੀਆਂ ਮਾਰ ਕੇ ਝੂਠੇ ਮੁਕਾਬਲੇ ਬਣਾ ਕੇ ਮਾਰ ਕੇ ਦੇਖ ਲਏ, ਮੁੱਕੇ ਨਹੀਂ। ਇਹਨਾਂ ਸੋਚਿਆ ਮਾਰੇ ਮੁੱਕੇ ਨਹੀਂ, ਇਹਨਾਂ ਨੂੰ ਇਸ ਤਰੀਕੇ ਨਾਲ ਮਾਰੋ ਕਿ ਨਾ ਸਾਡੇ ਤੇ ਇਲਜ਼ਾਮ ਆਵੇ ਤੇ ਨਾ ਇਹਨੂੰ ਸਮਝ ਪਵੇ। ਇਸੇ ਵਰਤਾਰੇ ਚ ਨਿਕਲੀ ਹੋਈ ਚੀਜ਼ ਹੈ ਚਿੱਟਾ, ਬੋਲੀ ਦਾ ਮਰਨਾ, ਇਤਿਹਾਸ ਨੂੰ ਵਿਗਾੜਨਾ, ਮਾਰਨਾ, ਤੁਹਾਡਾ ਪ੍ਰਵਾਸ ਕਰਾਉਣਾ ਇੱਥੋਂ, ਇਹ ਸਾਰਾ ਉਹਦੇ ਨਿਕਲਿਆ ਹੋਇਆ। ਮੈਂ 2012 ਚ ਕਿਹਾ ਸੀ ਕਿ ਸਾਡਾ ਪਾਣੀ ਮੁੱਕ ਚੱਲਿਆ, ਪੰਜਾਬ ਦੇ ਲੋਕੋ ਸੰਭਲ ਜਾਓ, ਕਿਸੇ ਨੇ ਪਰਵਾਹ ਨਹੀਂ ਕੀਤੀ। ਪਿਛਲੇ ਸਾਲ ਟੀਮਾਂ ਆਈਆਂ ਇੱਥੇ, ਉਹ ਕਹਿੰਦੇ ਪੰਜਾਬ ਕੋਲੇ 15 ਤੋਂ 20 ਸਾਲ ਦਾ ਪਾਣੀ ਬਚਿਆ, ਇਹ ਧਰਤੀ ਬੰਜਰ ਹੋ ਗਈ। ਔਰ ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਚ ਵਗ ਗਏ ਆ। ਰੋਪੜ ਜ਼ਿਲ੍ਹਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿੱਥੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਮੁੱਕ ਗਿਆ। ਮੇਰੇ ਪਿੰਡਾਂ 'ਚ 150 ਫੁੱਟ ਤੇ ਪਾਣੀ ਹੈ, ਆਪਣੇ ਜਾਂ ਧੂਰੀ ਬਰਨਾਲਾ ਏਰੀਆ 300 ਫੁੱਟ ਤੇ ਪਾਣੀ ਹੈ। ਕਦੇ ਸੋਚਿਆ ਅਸੀਂ ਵੱਡੀਆਂ ਵੱਡੀਆਂ ਕੋਠੀਆਂ ਪਾਉਣ ਲੱਗੇ, ਵੱਡੀਆਂ ਵੱਡੀਆਂ ਮੰਜ਼ਲਾਂ ਖੜੀਆਂ ਕਰਤੀਆਂ, ਵੱਡੀਆਂ ਵੱਡੀਆਂ ਗੱਡੀਆਂ ਘਰੇ ਖੜਾ ਕੇ ਲਿਆ ਕੇ ਲੋਹਾ। ਸੋਚੋ ਜੇ ਪਾਣੀ ਮੁੱਕ ਗਿਆ, ਕੀ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੁਹਾਡੀਆਂ ਖੜੀਆਂ ਕੀਤੀਆਂ ਇੱਟਾਂ ਕੰਧਾਂ ਖਾਣਗੀਆਂ, ਲੋਹਾ ਚੱਬਣਗੀਆਂ? ਮੈਂ ਦੱਖਣ 'ਚ ਜਾ ਕੇ ਆਇਆ ਤਾਮਿਲਨਾਡੂ ਵਾਲੇ ਪਾਸੇ, ਹਜ਼ਾਰਾਂ ਏਕੜ ਜ਼ਮੀਨਾਂ ਵਿਹਲੀਆਂ ਪਈਆਂ। ਮੈਂ ਪੁੱਛਿਆ, ਮੈਂ ਵਿਹਲੀਆਂ ਕਿਉਂ ਆ? ਕਹਿੰਦੇ 25 ਸਾਲ ਪਹਿਲਾਂ 150 ਫੁੱਟ ਤੇ ਪਾਣੀ ਸੀ, 1500 ਫੁੱਟ ਤੇ ਵਗ ਗਿਆ, ਇਹ ਜ਼ਮੀਨ ਬੰਜਰ ਹੋ ਗਈ। ਸੰਭਲ ਜਾਓ, ਇਹ ਅੱਜ ਕੱਲ੍ਹ ਮੇਰੀ ਚੇਤੇ ਨਹੀਂ ਆਉਣੀ, ਤੁਹਾਡੇ ਧਿਆਨ 'ਚ ਨਹੀਂ ਆਉਣੀ, ਉਹਦੇ ਪਿੱਟੋਂ ਜਿਹੜੇ ਅਖੀਰਲੀ ਬੂੰਦ ਨੂੰ ਤਰਸੇ। ਆਹ ਹੁਣ ਨਗਲੇ ਪਿੰਡ ਗਿਆ ਮੈਂ, ਸਿੰਘੋ ਲਹਿਰੀ, ਕਹਿੰਦੇ ਬਈ 700 ਰੁਪਏ ਟੈਂਕੀ ਲੈ ਕੇ ਆਉਣੇ ਪਾਣੀ ਦੀ ਮੁੱਲ, 15 ਰੁਪਏ ਪੌਣਾ ਪਾਣੀ ਦਾ ਮੁੱਲ ਮਿਲਦਾ ਜਦੋਂ ਨਹਿਰ 'ਚ ਬੰਦੀ ਆ ਜਾਂਦੀ ਹੈ। ਸੋਚਿਆ ਵੀ ਪੰਜਾਬ ਵਰਗੀ ਧਰਤੀ ਤੇ ਪਾਣੀ ਮੁੱਲ ਮਿਲੂਗਾ? ਤੁਹਾਡੇ ਪਾਣੀ ਖਾਰੇ ਆ, ਥੱਲੇ ਮਿੱਠੇ ਪਾਣੀ ਘੱਟ ਹੈ, ਤੇ ਨਹਿਰੀ ਪਾਣੀ ਵਰਤਦੇ ਆ। ਸਾਡੇ ਨਹਿਰੀ ਪਾਣੀ ਵਰਤਣੋਂ ਹੀ ਹਟ ਗਏ, ਮੋਟਰਾਂ ਦੇ ਬਿੱਲ ਮਾਫ ਹੋ ਗਏ, ਚੱਕਦਾ ਆਲਮ ਵੰਡਣ ਲੱਗੇ। ਜਿਹੜੀ ਚੀਜ਼ ਮੁਫਤ 'ਚ ਮਿਲਦੀ ਹੈ ਉਹਦੀ ਕੀਮਤ ਕਈ ਗੁਣਾ ਵੱਧ ਕੇ ਤਾਰਨੀ ਪੈਂਦੀ ਹੈ, ਗੱਲ ਚੇਤੇ ਰੱਖਿਓ। ਸਾਨੂੰ ਲੱਗਿਆ ਬਿਜਲੀ ਮੁਫਤ ਹੋ ਗਈ, ਮੋਟਰਾਂ ਦੇ ਬਿੱਲ ਮਾਫ ਹੋ ਗਏ, ਅਸੀਂ ਨਹਿਰ ਵਾਲਾ ਪਾਣੀ ਛੱਡਤਾ, ਹੇਠੋਂ ਖਿੱਚਣਾ ਸ਼ੁਰੂ ਕਰਤਾ। ਜਿਹੜਾ ਪਾਣੀ ਅਸੀਂ 500 ਹਜ਼ਾਰ ਸਾਲ ਵਰਤਣਾ ਸੀ, 50 ਸਾਲ ਚ ਮੁਕਾ ਲਿਆ। ਇੰਗਲੈਂਡ ਛੋਟਾ ਮੁਲਕ ਹੈ, ਪੌਣੀ ਦੁਨੀਆ ਦਾ ਰਾਜ ਕੀਤਾ ਗੋਰਿਆਂ ਨੇ। ਧਰਤੀ ਹੇਠੋਂ ਬੂੰਦ ਪਾਣੀ ਵੀ ਨਹੀਂ ਕੱਢਦੇ, ਬੂੰਦ ਵੀ। ਆਪਣੇ ਪਿੰਡਾਂ ਦੇ ਟੋਭੇ ਪੱਟ ਕੇ ਰੱਖਦੇ ਆ, ਮੀਂਹਾਂ ਦਾ ਪਾਣੀ ਜਮ੍ਹਾਂ ਕਰਦੇ ਆ, ਸਾਫ਼ ਕਰਕੇ ਲੋਕਾਂ ਨੂੰ ਘਰੇ ਭੇਜਦੇ ਆ। ਉਹਦੇ ਕੱਢਾਂਗੇ ਜੇ ਦੁਨੀਆ ਕੋਲੋਂ ਮੁੱਕ ਗਿਆ। ਤੇ ਦੁਨੀਆ ਦੀ ਤੀਜੀ ਸੰਸਾਰ ਦੀ ਜੰਗ ਪਾਣੀ ਤੇ ਭੋਜਨ ਪਿੱਛੇ ਹੋਣੀ ਹੈ। ਭੋਜਨ ਦਾ ਵੀ ਕਾਲ ਪੈਣਾ, ਠੰਡ ਪੈਣੀ ਹੈ ਤੇ ਪਾਣੀ ਦਾ ਵੀ ਮੁੱਕਣਾ।
ਪਰ ਸਾਨੂੰ ਪਰਵਾਹ ਨਹੀਂ। ਰਹਿੰਦਾ ਖੁੰਦਾ ਜ਼ਹਿਰਾਂ ਪਾਤੀਆਂ ਧਰਤੀ ਹੇਠਾਂ ਪੁੱਟਣਾ ਚ, ਦਰਿਆਵਾਂ 'ਚ। ਆ ਗਿਆ ਤੁਹਾਡੇ ਰਾਮੇ ਫੈਲੀ, ਕਣਕਾਂ ਪਿੰਡ ਹੈ, ਫੁੱਲੋ ਪਿੰਡ ਹੈ, ਗਿਆਨਾ। ਉਹ ਕਹਿੰਦੇ ਬਈ ਸਾਡੇ ਚਮੜੀ ਦਾ ਰੋਗ ਹੋ ਗਿਆ, ਕੈਂਸਰ ਵੜ ਗਿਆ ਘਰ ਘਰ, ਕਾਲੇ ਪੀਲੀਏ ਵੜ ਗਏ। ਤੇ ਉੱਥੇ ਨੌਕਰੀਆਂ ਕਿਹਨੂੰ ਦਿੱਤੀਆਂ? ਯੂਪੀ ਬਿਹਾਰ ਦੇ ਬੰਦਿਆਂ ਨੂੰ। ਤੁਹਾਡੀ ਜ਼ਮੀਨ ਵੀ ਰੋਕੀ, ਤੁਹਾਡਾ ਪਾਣੀ ਵੀ ਜ਼ਹਿਰੀਲਾ ਕਰਤਾ, ਹਵਾਵਾਂ ਵੀ ਜ਼ਹਿਰੀਲੀਆਂ ਕਰਤੀਆਂ, ਨੌਕਰੀਆਂ ਯੂਪੀ ਬਿਹਾਰ ਦੇ ਬੰਦਿਆਂ ਨੂੰ। ਆਹ ਨਗਲੇ ਪਿੰਡ ਕੋਲ ਇੱਕ ਫੈਕਟਰੀ ਲੱਗੀ ਹੈ, ਵਾੜਦੇ ਚੱਕ ਕੇ ਜਿਹੜੇ ਸਿੱਟ ਦੇਣਗੇ, ਤੁਹਾਡੀ ਵਾਰੀ ਘਰਾਂ 'ਚ ਬੈਠਣ ਦੀ ਆ ਜਾਣੀ ਹੈ। ਗੁਰਦੁਆਰੇ ਕਿੰਨੇ ਪਿੰਡ? ਸਿੱਧੇ ਵੀ ਇੱਕ ਹੈ। ਬੰਦਾ ਨਾ ਇਕੱਠੇ ਫੂਕ ਦਿਓ। ਨਹੀਂ, ਰਵਿਦਾਸੀਏ ਸਿੱਖ, ਮਜ਼੍ਹਬੀ ਸਿੱਖ, ਜ਼ਿਮੀਂਦਾਰ ਸਿੱਖ, ਕਿੱਥੇ ਫੂਕਦੇ? ਇੱਕੋ ਫਿਰ ਇਕੱਠਾ ਕਿਉਂ ਨਹੀਂ ਫੂਕਦੇ? ਕਹਿਣ ਨੂੰ ਅਸੀਂ ਗੁਰੂ ਘਰ ਜਾਂਦੇ ਆ, ਗਾਤਰੇ ਪਾਏ ਆ, ਮੱਥੇ ਟੇਕਦੇ ਆ ਵੀ ਗੁਰੂ ਦੇ ਸਿੱਖ ਹੈ, ਤੇ ਅਸੀਂ ਸੋਚਦੇ ਨਹੀਂ ਇਹ ਦੂਜੀ ਜਾਤ ਦਾ ਬੰਦਾ, ਇਹ ਇੱਧਰ ਬੰਦਾ ਫੂਕੂ, ਇਹ ਆਹ ਜਾਤ ਦਾ ਬੰਦਾ, ਬੰਦਾ ਇੱਧਰ ਫੂਕੂ, ਇਹ ਫਲਾਣੇ ਦਾ ਗੁਰਦੁਆਰਾ ਹੈ, ਇਹ ਢਿਮਕੇ ਦਾ ਗੁਰਦੁਆਰਾ ਹੈ। ਯਾਦ ਰੱਖਿਓ, ਦੁਸ਼ਮਣ ਲਗਾਤਾਰ ਕੋਸ਼ਿਸ਼ ਕਰ ਰਿਹਾ ਤੁਹਾਨੂੰ ਦਫਾੜ ਕਰਨ ਦੀ, ਜਾਤਾਂ ਦੇ ਨਾਂ ਤੇ, ਧਰਮ ਮਜ਼ਹਬਾਂ ਦੇ ਨਾਂ ਤੇ, ਤੇ ਤੁਸੀਂ ਹੋ ਵੀ ਰਹੇ। ਜੇ ਨਾ ਇਕੱਠੇ ਹੋਏ, ਛਿੱਤਰ ਸਭ ਦੇ ਫਿਰਨਗੇ, ਚੇਤੇ ਰੱਖਿਓ ਮੇਰੀ ਗੱਲ। ਇਹ ਕਾਇਮ ਕਰ ਲਓ। ਮੈਂ ਕਹਿੰਦਾ ਗੁਰੂ ਘਰਾਂ ਦੇ ਵਿੱਚ ਸੰਗਰਾਂਦ ਤੇ ਇਕੱਠੇ ਹੁੰਦੇ ਆ, ਇਹ ਪਿੰਡਾਂ ਦੇ ਵਿੱਚ ਕਿਰਤ ਕਰੋ, ਰੀਤ ਚਲਾਓ ਕਿ 100 ਰੁਪਈਆ ਹਰ ਪਰਿਵਾਰ ਦਾ ਬੰਦਾ ਇੱਕ ਦੇਵੇ। ਉੱਥੇ ਕਮੇਟੀ ਬਣਾਓ, ਜਿਹੜਾ ਬੰਦਾ ਗਰੀਬ ਕੋਈ ਨਹੀਂ ਇਲਾਜ ਕਰਾ ਸਕਦਾ, ਇਲਾਜ ਕਰਾਓ। ਕੋਈ ਗਰੀਬ ਦਾ ਘਰ ਡਿੱਗਿਆ ਪਿਆ, ਉਹਦੀ ਮਦਦ ਕਰੋ। ਫਿਰ ਅਸੀਂ ਕਹਿ ਦਿੰਦੇ ਸਾਡੇ ਬੰਦੇ ਆਹ ਧਰਮ ਚ ਵਾਗੇ, ਸਾਡੇ ਉਹ ਧਰਮ ਚ ਵਾਗੇ, ਫਲਾਣੇ ਡੇਰੇ ਚ ਵਾਗੇ, ਢਿਮਕੇ ਡੇਰੇ ਚ ਵਾਗੇ। ਇਹ ਸਾਹਮਣੇ ਨਹੀਂ ਬਈ ਜਾਣਾ ਹੀ। ਇਹ ਉਹ ਲੋਕ ਨੇ ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ, ਜੰਗਾਂ ਯੁੱਧਾਂ ਸਾਡੇ ਨਾਲ ਖੜ ਕੇ ਲੜਨ ਵਾਲੇ, ਹਜ਼ਾਰਾਂ ਸਾਲ ਤੋਂ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ, ਬਰਾਬਰ ਖੜੇ ਆ। ਮੈਂ ਪਿੱਛੇ ਮੁਹਿੰਮ ਚਲਾਈ ਸੀ ਵੀ ਕੰਮ ਆਪਣੇ ਬੰਦਿਆਂ ਨੂੰ ਦਿਓ, ਭਈਆਂ ਨੂੰ ਨਾ ਦਿਓ। ਸਾਡੇ ਲੋਕ ਵਿਰੋਧ ਕਰਨ ਸਾਡਾ ਕੰਮ ਕਿਵੇਂ ਹੋਊ? ਮੈਂ ਕਰੋਨਾ ਆਇਆ ਸੀ, ਸਾਰੇ ਭਈਏ ਪੰਜਾਬ ਛੱਡ ਕੇ ਭੱਜ ਗਏ ਸੀ, ਉਦੋਂ ਕੰਮ ਰੁਕ ਗਿਆ ਲੋਕਾਂ ਦਾ, ਉਦੋਂ ਝੋਨਾ ਲੱਗਣੋਂ ਰਹਿ ਗਿਆ। ਸਾਡੇ ਲੋਕਾਂ ਨੇ ਲਾਇਆ ਨਾ। 300 ਕਰੋੜ ਰੁਪਈਆ ਪੰਜਾਬ ਦਾ ਪੰਜਾਬ 'ਚ ਰਹਿ ਗਿਆ। ਕੋਈ ਮਾੜੀ ਗੱਲ ਹੋ ਗਈ? ਪਛਤਾਓਗੇ ਵੇਲੇ ਨੂੰ, ਮੇਰੀ ਗੱਲ ਯਾਦ ਰੱਖਿਓ, ਪਛਤਾਓਗੇ। ਆਉਣ ਵਾਲੇ ਵੇਲੇ ਦਾ ਖਤਰਾ ਜਿਹੜੀ ਘੰਟੀ ਆ, ਉਹਦੇ ਬਾਰੇ ਦੱਸ ਰਿਹਾ। ਇਕੱਠੇ ਹੋ ਜਾਓ, ਜਥੇਬੰਦਕ ਹੋ ਜਾਓ। ਪਿੰਡ ਦੀ ਕੋਈ ਵੀ ਜਥੇਬੰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਕੋਈ ਵੀ ਜੁੜ ਜਾਓ ਨਾਲ ਉਹਦੇ। ਖੁਸ਼ੀ ਨੂੰ ਲੀਡਰਾਂ ਪਿੱਛੇ ਦੁਸ਼ਮਣੀਆਂ ਪਾਲੋ, ਧੜੇ ਬਣਾਓ, ਸ਼ਰੀਕੇਬਾਜ਼ੀ ਪੈਦਾ ਕਰੋ, ਰਹਿਣ ਦਿਓ, ਕੰਮ ਛੱਡ ਦਿਓ, ਬਹੁਤ ਹੋ ਗਿਆ। ਬਥੇਰੀਆਂ ਤੁਸੀਂ ਦੁਸ਼ਮਣੀਆਂ ਪਾ ਕੇ ਦੇਖ ਲਈਆਂ, ਫਿਰ ਪਰਵਾ ਕੇ ਦੇਖ ਲਈਆਂ। ਲੀਡਰਾਂ ਪਿੱਛੇ ਹੁਣ ਤੱਕ ਤੁਹਾਡੇ ਪਿੱਛੇ ਖੜਾ ਕੋਈ? ਤੁਹਾਡੀ ਖਾਤਰ ਮੈਂ ਜੇਲ੍ਹ ਜਾਂਦਾ, ਮੇਰੇ ਤੇ ਪਰਚਾ ਪੈ ਜੂ, ਤੁਸੀਂ ਐਵੇਂ ਪੂਛਾਂ ਚੱਕੀ ਫਿਰਦੇ ਹੁੰਦੇ ਹੋ, ਅਸੀਂ ਫਲਾਣੇ ਨਾਲ ਢਿਮਕੇ ਨਾ।
ਜ਼ਮੀਨਾਂ ਨਾ ਵੇਚਿਓ, ਅਗਲਾ ਸੁਨੇਹਾ ਨਾਲ ਲੜਵਾ ਨਾ। ਕਿਸੇ ਵੀ ਕੀਮਤ ਤੇ ਜ਼ਮੀਨ ਨਾ ਬਾਈ ਵੇਚਿਓ। ਤੁਹਾਨੂੰ 50 ਕਰੋੜ ਵੀ ਕਿੱਲੇ ਦਾ ਦੇਵੇ ਤਾਂ ਵੇਚਿਓ ਨਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਪੰਜਾਬ 5 ਤੋਂ 7 ਸਾਲ ਆਪਣੀਆਂ ਜ਼ਮੀਨਾਂ ਬਚਾ ਗਿਆ, 5 ਤੋਂ 7 ਸਾਲ ਤੁਸੀਂ ਦੁਨੀਆ ਤੇ ਰਾਜ ਕਰੋ, ਲਿਖ ਕੇ ਲੈ ਲੂਗਾ। ਔਰ ਤੁਹਾਡੇ ਸਾਹਮਣੇ ਹਵੇਲੀ ਜੀ ਪਈ, ਉੱਥੇ ਲਿਖ ਕੇ ਰੱਖ ਜਾਂਦਾ ਪੱਕੇ ਅੱਖਰਾਂ 'ਚ। ਤੁਸੀਂ ਕਹੋਗੇ ਲੱਖਾ 5 ਸਾਲ ਪਹਿਲਾਂ ਆਇਆ ਸੀ, ਇਹ ਗੱਲ ਕਹਿ ਕੇ ਗਿਆ। ਕੀਮਤ ਪੈਣੀ ਹੈ ਤੁਹਾਡੀ। ਆਪਾਂ ਨੂੰ ਕੱਢਿਆ ਜਾ ਰਿਹਾ ਜ਼ਮੀਨਾਂ 'ਚੋਂ, ਆਪਾਂ ਨੂੰ ਕਿਹਾ ਜਾ ਰਿਹਾ ਖੇਤੀ ਤੇ ਰਿਹਾ ਕੁਝ ਨਹੀਂ। ਮੈਂ ਮੰਨਦਾ ਖੇਤੀ 'ਚ ਕੁਝ ਨਹੀਂ ਰਿਹਾ, ਜ਼ਮੀਨਾਂ ਸਾਡੀਆਂ ਫਸਲਾਂ ਦੇ ਭਾਅ ਘੱਟ, ਨਰਮੇ ਸਾਡੇ ਇੱਥੇ ਮਾਰੀ ਗਿਆ, ਅੱਜ ਨਰਮੇ ਵਾਲਾ ਏਰੀਆ ਹੈ, ਨਰਮੇ ਖਤਮ ਹੈ, ਰੇਟ ਮਿਲ ਨਹੀਂ ਰਹੇ, ਰੇਹਾਂ ਸਪਰੇਹਾਂ ਮਾੜੀਆਂ ਨੇ। ਪਰ ਇਹ ਜਾਣ ਬੁੱਝ ਕੇ ਕਿਸੇ ਵੀ ਤਰੀਕੇ ਨਾਲ ਸਾਨੂੰ ਇਸ ਧਰਤੀ ਤੋਂ ਭਜਾ ਦੇਣਾ ਚਾਹੁੰਦੇ ਆ, ਖਦੇੜ ਦੇਣਾ ਚਾਹੁੰਦੇ ਆ। ਜਿਹੜਾ ਸਾਡਾ ਦਾਅਵਾ, ਸਾਡਾ ਕਬਜ਼ਾ ਧਰਤੀ ਦੇ ਉੱਤੇ ਸਦੀਆਂ ਤੋਂ ਲੈ ਕੇ, ਉਹ ਖਤਮ ਕਰ ਦੇਣਾ ਚਾਹੁੰਦੇ ਆ।
ਗਰੀਬੀ ਦੀ ਬਈ ਦੂਜੇ ਸੂਬਿਆਂ 'ਚ ਕਿੱਦਾਂ ਦਾ ਆਇਆ, ਆਪਣੇ ਮਾਨਤਾ ਦਿੱਤੀ ਨਹੀਂ ਇਹਨੂੰ ਸੀਟੀ ਦੀ। ਨਰਮਾ ਹੋਇਆ ਨਹੀਂ, ਜਿਹੜਾ ਹੋਇਆ ਮਾੜਾ ਮੋਟਾ ਬਾਈ ਉਹ ਵਿਕਿਆ ਨਹੀਂ।
ਅੱਗੇ ਸੁਣ ਲਓ, ਇਹ ਗੱਲਾਂ ਕੰਮ ਦੀਆਂ ਤੁਹਾਡੇ ਆਉਣੀਆਂ ਨੇ। ਤੁਸੀਂ ਇਹ ਕਹਿੰਦੇ ਆ ਜ਼ਮੀਨਾਂ 'ਚ ਕੁਛ ਨਹੀਂ, ਆਪਣੇ ਲੋਕਾਂ ਦੇ ਮੂੰਹੋਂ ਕਹਾਉਣ ਲੱਗਾ ਖੇਤੀ ਹੁਣ ਲਾਹੇਵੰਦ ਧੰਦਾ ਨਹੀਂ ਰਿਹਾ। ਜੇ ਜ਼ਮੀਨ 'ਚ ਕੁਛ ਨਹੀਂ ਤਾਂ ਬਿਲ ਗੇਟਸ ਦੁਨੀਆ ਦਾ ਅਮੀਰ ਬੰਦਾ ਹੈ, ਦੁਨੀਆ ਦਾ ਐਲਨ ਮਸਕ ਆ ਟਵਿੱਟਰ ਵਾਲਾ, ਤੇ ਦੁਨੀਆ ਦੇ ਅਮੀਰ ਬੰਦੇ ਨੇ ਲੱਖਾਂ ਏਕੜ, 25 25 30 30 ਲੱਖ ਏਕੜ ਪੈਲੀ ਪੂਰੀ ਦੁਨੀਆ 'ਚ ਖਰੀਦੀ ਹੈ। ਉਹਨਾਂ ਨੂੰ ਕੀ ਲੋੜ ਪੈ ਗਈ ਪੈਲੀ ਦੀ? ਅੰਬਾਨੀ, ਅਡਾਨੀ, ਟਾਟੇ, ਬਿਰਲੇ ਕਾਰਖਾਨਾ ਜੋ ਆਪਣੇ ਪੈਸੇ ਕੱਢ ਕੇ ਜ਼ਮੀਨਾਂ ਖਰੀਦ ਰਹੇ ਨੇ। ਆਹ ਤੁਹਾਡੇ ਨਗਲੇ ਪਿੰਡ ਮੈਨੂੰ ਦੱਸਿਆ ਬੰਦਿਆਂ ਨੇ, ਕਹਿੰਦੇ ਬਾਈ ਸਾਡੇ ਕੋਲ ਕੰਪਨੀ ਆਈ ਹੈ, ਉਹ ਕਹਿੰਦੇ ਜਿੰਨੀ ਮਰਜ਼ੀ ਜ਼ਮੀਨ ਦੇ ਦਿਓ, 100 ਕਿੱਲਾ ਦੇ ਦਿਓ, 200, 500, 30 ਸਾਲ ਪੱਟੇ ਤੇ ਲਿਖਾਵਾਂਗੇ, 70,000 ਨੂੰ ਠੇਕਾ, 5% ਆਏ ਸਾਲ ਵਧਾਇਆ ਕਰਾਂਗੇ। ਉਹਨਾਂ ਨੂੰ ਫਿਰ ਕੀ ਲੋੜ ਪੈ ਗਈ? ਆਹ ਲਹਿਰ ਆਪਣੇ ਪੁੱਛੋ, 100 ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਬਗਲ ਮਾਰ ਕੇ ਛੱਡ ਕੇ, ਤਾਰ ਬਦਲ ਕੇ ਛੱਡਤਾ, 3 ਸਾਲ ਹੋਏ ਫਸਲ ਨਹੀਂ ਬੀਜੀ। ਜੇ ਕੋਈ ਨਾਲ ਕਿੱਲਾ 2 ਕਿੱਲੇ ਵੇਚਦਾ, ਉਹ ਕਹਿੰਦੇ 5 ਕਰੋੜ ਮੰਗਦਾ, 7 ਦਿੰਦੇ ਆ, 8 ਮੰਗਦਾ, 10 ਦਿੰਦੇ ਆ। ਮੈਂ ਗਿਆ ਚੂੜ ਚੱਕ ਢੁੱਡੀ ਕੇ ਪਿੰਡ, ਮੋਗੇ ਜ਼ਿਲ੍ਹੇ ਦੇ ਪਿੰਡ ਹੈ। ਉਹ ਸਾਡੇ ਪਿੰਡ ਵੀ ਕੰਪਨੀਆਂ ਤੁਰੀਆਂ ਫਿਰਦੀਆਂ, 500 ਕਿੱਲਾ ਹੋਵੇ, 1000 ਹੋਵੇ, 2000 ਲੈਣ ਨੂੰ ਤਿਆਰ ਹੈ, ਜਿਹੜੇ ਮਰਜ਼ੀ ਭਾਅ। ਕਿਉਂਕਿ ਅਗਲਿਆਂ ਨੂੰ ਪਤਾ ਹੈ ਵੀ ਕਰੋਨਾ ਆਇਆ, ਦੁਨੀਆ ਦਾ ਕੁੱਲ ਕਾਰੋਬਾਰ ਖੜ ਗਿਆ ਸੀ, ਫੈਕਟਰੀਆਂ, ਮਸ਼ੀਨਾਂ, ਕਾਰਖਾਨੇ, ਨੌਕਰੀ, ਪਰ ਕਦੇ ਵੀ ਖੇਤੀਬਾੜੀ ਨਹੀਂ ਰੁਕ ਸਕਦੀ, ਕਿਉਂਕਿ ਢਿੱਡ ਹਰ ਇੱਕ ਦੇ ਲੱਗਿਆ, ਰੋਟੀ ਹਰ ਇੱਕ ਨੇ ਖਾਣੀ ਹੈ ਤੇ ਉਹ ਅਨਾਜ ਇਹ ਧਰਤੀ 'ਚ ਪੈਦਾ ਹੋਣਾ ਹੈ। ਤੁਹਾਨੂੰ ਮੈਂ ਪਹਿਲੇ ਦੱਸਤਾ ਕਿ ਅਗਲੀ ਲੜਾਈ ਤੁਹਾਡੀ ਦੁਨੀਆ ਦੀ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਤੁਹਾਡੇ ਕੋਲ ਉਹ ਧਰਤੀ ਹੈ ਜਿਹੜੀ 100 150 ਮਣ ਦਾਣਾ ਪੈਦਾ ਕਰਦੀ ਹੈ। ਦੁਨੀਆ ਦੀ ਕੋਈ ਧਰਤੀ ਐਸੀ ਨਹੀਂ ਜਿਹੜੀ 50 ਮਣ ਤੋਂ ਵੱਧ ਦਾਣੇ ਪੈਦਾ ਕਰਦੀ ਹੋਵੇ। ਪੂਰੀ ਦੁਨੀਆ ਦਾ ਤੁਹਾਡੀਆਂ ਜ਼ਮੀਨਾਂ ਤੇ ਆ। ਤੁਸੀਂ ਵੇਚ ਵੇਚ ਕੇ ਚਲੋ ਕੈਨੇਡਾ, ਚਲੋ ਅਮਰੀਕਾ, ਚਲੋ ਸ਼ਹਿਰ ਨੂੰ।
ਵੱਡੇ ਵੱਡੇ ਹਾਈਵੇ ਨਿਕਲ ਰਹੇ ਆ। ਭਾਰਤ ਵਾਲਾ ਪ੍ਰੋਜੈਕਟ ਬੋਲਦਿਆਂ ਨੂੰ ਮੇਰੇ ਪਿੰਡ ਵੀ ਦੋ ਨਿਕਲੇ ਆ, 40 ਕਰਮਾਂ ਦਾ ਚੌੜਾ, 70 ਕਰਮਾਂ ਦਾ ਚੌੜਾ। 100 ਮੀਲ ਤੱਕ ਕੋਈ ਕੱਟ ਨਹੀਂ। ਉਹ ਕਿਹਦੀ ਖਾਤਰ ਆ? ਚੀਨ ਤੋਂ ਲੈ ਕੇ ਏਸ਼ੀਆ, ਯੂਰਪ ਤੱਕ ਸੜਕਾਂ ਬਣ ਗਈਆਂ। ਬਾਘਾ ਬਾਰਡਰ ਵੀ ਖੁੱਲੂ, ਹਸੈਨੀ ਵਾਲਾ ਵੀ ਖੁੱਲੂ, ਖੁੱਲੂ ਉੱਤੇ ਜਿਹਦੇ ਤੁਹਾਡੇ ਕੋਲ ਜ਼ਮੀਨਾਂ ਖੋਲ੍ਹ। ਗਿੱਠ ਥਾਂ ਇੱਕ ਗਿੱਠ ਵੀ ਜੇ ਭਾਰੀ ਝਾਗੀ ਪੰਜਾਬ ਦੀ ਧਰਤੀ ਤੇ ਕਿਸੇ ਵੀ ਕੀਮਤ ਮੈਨੂੰ ਕਿਹੋ ਨਹੀਂ ਕਿਹੋ। ਇਹ ਸਕੀਮਾਂ ਨੇ ਅਗਲੇ ਦੀਆਂ। ਅੱਜ ਤੋਂ 20 ਸਾਲ ਪਹਿਲਾਂ ਆਏ, 20 ਸਾਲ ਉਹ ਯਾਰ ਚੁੱਪ ਕਰੋ, ਚੁੱਪ ਕਰੋ, ਬੋਲੋ ਉਹਦੇ ਕੋਲ ਨਹੀਂ ਗੱਡੀ, ਧਿਆਨ ਦਿਓ ਕੰਮ ਦੀ ਗੱਲ ਕਰਨ। 20 ਸਾਲ ਪਹਿਲਾਂ ਤੁਹਾਡੇ ਕੋਲੇ ਆਈਆਂ ਬੈਂਕਾਂ, ਤੁਹਾਨੂੰ ਕਹਿੰਦੇ ਚੱਕੋ ਕਿੱਲੇ ਦੇ 5 ਲੱਖ ਰੁਪਇਆ ਲਿਮਟ, ਚੱਕੋ ਕਿੱਲੇ ਦੇ 10 ਲੱਖ ਰੁਪਇਆ ਲੋਨ। ਕੀ ਬੈਂਕ ਕਮਲੇ ਸੀ ਵੀ 5 ਕਿੱਲੇ ਵਾਲਾ ਬੰਦਾ 20-30 ਲੱਖ ਦਾ ਕਰਜ਼ਾ ਚੱਕ ਲਿਆ, ਮੋੜੂ ਕਿਵੇਂ? ਸਕੀਮ ਸੀ ਵੀ ਹੌਲੀ ਹੌਲੀ ਜ਼ਮੀਨਾਂ ਕਾਬੂ ਕਰ ਲਾਂਗੇ। ਤੁਸੀਂ ਜਥੇਬੰਦੀਆਂ ਬਣਾ ਲਈਆਂ, ਲੜ ਪਏ, ਖੜ ਗਏ, ਉਹ ਰੁਕੇ। ਉਸ ਤੋਂ ਬਾਅਦ ਅਗਲਿਆਂ ਨੇ ਕਾਲੇ ਕਾਨੂੰਨ ਲਿਆਂਦੇ, ਤੁਸੀਂ ਫੇਰ ਉੱਠ ਕੇ ਲੜੇ, ਗਾਂਹ ਕਰ ਲਾ ਵੀ ਮੇਰਾ ਗਾਂਹ ਲੈ ਜਾ। ਤੁਸੀਂ 1313 ਮਹੀਨੇ ਦਿੱਲੀ ਬੈਠੇ, 700 ਬੰਦਾ ਵੀ ਮਰਵਾ ਲਿਆ, ਇੱਕ ਵਾਰੀ ਉਹ ਕਾਲਾ ਕਾਨੂੰਨ ਰੋਕ ਲਿਆ। ਹੁਣ ਨਿਊ ਵਰਲਡ ਆਰਡਰ ਆ ਗਿਆ। ਸੁਣ ਲਿਓ ਧਿਆਨ ਨਾਲ, ਨਿਊ ਵਰਲਡ ਆਰਡਰ ਦੀ ਨੀਤੀ ਕੀ ਹੈ, ਨਵਾਂ ਸੰਸਾਰ ਦੀ ਨੀਤੀ ਕੀ ਲੈ ਕੇ ਆਇਆ, ਪੂਰੀ ਦੁਨੀਆ ਨੂੰ ਕਿਵੇਂ ਆਪਣੇ ਕਾਬੂ 'ਚ ਕਰਨਾ, ਸੰਗਠਿਤ ਕਰਨਾ, ਇਹ ਉਹ ਨਿਊ ਵਰਲਡ ਆਰਡਰ ਦਾ ਹਿੱਸਾ ਹੈ। ਉਹ ਨੀਤੀ ਕੀ ਆਂਦੀ ਹੈ, ਉਹਦੀ ਇੱਕ ਤੁਹਾਨੂੰ ਉਦਾਹਰਨ ਦਿੰਦਾ। ਉਹ ਕਹਿੰਦੇ ਤੁਹਾਡੀਆਂ ਜੇਬਾਂ ਦੇ ਵਿੱਚੋਂ ਨਗਦ ਰਾਸ਼ੀ ਖਤਮ ਕਰ ਦੇਣੀ ਹੈ, ਤੁਹਾਡਾ ਸਾਰਾ ਪੈਸਾ ਕਾਰਡਾਂ 'ਚ ਬੈਲੈਂਸ ਪਾ ਦੇਣਾ। ਆਪਾਂ ਤਾਂ ਬਹੁਤ ਸੌਖੀ ਵਧੀਆ ਗੱਲ ਹੋ ਰਹੀ ਹੈ। ਅੱਗੇ ਟੁੱਟੇ ਖੁੱਲੇ ਪੈਸੇ ਲਿਜਾਣੇ ਪੈਂਦੇ, ਤੜਾਉਣੇ ਪੈਂਦੇ, ਹੁਣ ਲੋੜ ਹੀ ਨਹੀਂ। ਆਪਾਂ ਮੋਬਾਈਲ ਜਾਂ ਲਿਜਾਂਦੇ ਹਾਂ, ਆਪਣਾ ਸਕੈਨਰ ਮੂਹਰੇ ਕਰਦੇ ਆ, ਤੇਲ ਪਾਉਣਾ, ਪੈਟਰੋਲ, ਡੀਜ਼ਲ, ਕੋਈ ਸਮਾਨ ਖਰੀਦਣਾ, ਉਹ ਪੈਸੇ ਕਟਾ ਦਿੰਦੇ। ਐਂ ਕਰਨ ਲੱਗ ਗਏ ਨਾ। ਆਪਾਂ ਪੈਸੇ ਨਗਦੀ ਵਰਤਣ ਦੀ ਬਜਾਏ ਮੋਬਾਈਲਾਂ 'ਚ ਵਰਤਣ ਲੱਗ ਗਏ, ਸਕੈਨਰ ਮੂਹਰੇ, ਕਾਰਡ ਮੂਹਰੇ ਕਰਨ ਲੱਗ ਗਏ। ਉਹਨੂੰ ਬੋਲਦੇ ਆ ਇਹ ਡਿਜੀਟਲ ਕਰੰਸੀ। ਜਿਹੜੀ ਉਹ ਕਰੰਸੀ ਹੈ, ਇਹ ਕਹਿੰਦੇ ਵੀ ਹੌਲੀ ਹੌਲੀ ਲੋਕਾਂ ਨੂੰ ਦੂਜੀ ਕਰੰਸੀ ਖਤਮ ਕਰਕੇ ਤੇ ਉਸ ਕਰੰਸੀ ਤੇ ਲੈ ਜਾਣਾ। ਹੁਣ ਤੁਹਾਡੀ ਜੇਬ 'ਚ 50 ਰੁਪਏ ਆ, ਤੁਹਾਡੀ ਜੇਬ 'ਚ 500 ਆ, ਤੁਹਾਡੇ 5000 ਹੈ, ਉਹਦਾ ਮਾਲਕ ਕੌਣ ਹੈ? ਤੁਸੀਂ। ਤੁਹਾਡੇ ਪੈਸੇ ਕਾਰ 'ਚ ਵਾਗੇ, ਤੁਹਾਡੇ ਪੈਸੇ ਮੋਬਾਈਲ 'ਚ ਵਾਗੇ, ਤੁਹਾਡੇ ਆਧਾਰ ਕਾਰਡ, ਤੁਹਾਡੇ ਵੋਟਰ ਕਾਰਡ, ਤੁਹਾਡੇ ਪੈਨ ਕਾਰਡ, ਤੁਹਾਡਾ ਬੈਂਕ ਦਾ ਖਾਤਾ ਲਿੰਕ ਕਰਤਾ, ਜੋੜਤਾ, ਉਹਦਾ ਕੰਟਰੋਲ ਕਿਹਦੇ ਕੋਲੇ ਹੈ? ਉਹਦਾ ਮਾਲਕ ਕੌਣ ਹੈ?
ਬੈਂਕ ਤੇ ਸਰਕਾਰ ਕੋਲੇ, ਬੈਂਕ ਤੇ ਸਰਕਾਰ।
ਆ ਮੋਬਾਈਲ ਦਾ ਮਾਲਕ ਮੈਂ ਆ, ਉੱਥੋਂ ਬੈਠੇ ਨੈਟ ਬੰਦ ਕਰ ਦਿੰਦੇ ਆ, ਇਹ ਰਬੜ ਦਾ ਖੋਖਾ ਰਹਿ ਜਾਂਦਾ। ਮਾਰੀ ਦਾ ਮੱਥਾ ਨਹੀਂ ਚੱਲੂਗਾ। ਜਦੋਂ ਕੰਟਰੋਲ ਤੁਹਾਡਾ ਕਰੰਸੀ ਤੁਹਾਡੀ ਸਾਰੀ ਕਾਰਡਾਂ 'ਚ ਲਿਆਂਦੀ, ਕੰਟਰੋਲ ਅਗਲੇ ਕੋਲ ਚਲਾ ਗਿਆ, ਉਹ ਤੈਅ ਕਰਨਗੇ ਬਾਜ਼ਾਰ 'ਚ ਜਾ ਕੇ ਕੁੜਤਾ ਪਜਾਮਾ ਖਰੀਦੋਗੇ, ਉਹਨਾਂ ਦਾ ਬ੍ਰਾਂਡ ਖਰੀਦੋਗੇ, ਜੂਸ ਪੀਓਗੇ, ਕੇਲੇ ਖਾਓਗੇ, ਸੰਤਰੇ ਲਓਗੇ ਤੇ ਪੀਜ਼ੇ ਬਰਗਰ ਮੋਮਸ ਖਾਓਗੇ। ਮੰਨ ਲਓ ਤੁਸੀਂ ਜੂਸ ਪੀਣਾ ਹੋਇਆ, ਜੇ 50 ਰੁਪਏ ਹੈ, ਜੂਸ ਬਣਾਇਆ 50 ਰੁਪਏ ਦਿੱਤੇ, ਪੀਤਾ ਠੀਕ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਮਾਲਕ ਹੋ, ਪੈਸੇ ਮੋਬਾਈਲ 'ਚ ਕਾਰਡ 'ਚ ਹੈ, ਤੁਸੀਂ ਐ ਅੱਗੇ ਕਰਿਆ ਸਕੈਨਰ ਜਿਹਦੇ ਉਹ ਪੈਸੇ ਟ੍ਰਾਂਸਫਰ ਕਰਨੇ ਉਹਦੇ ਖਾਤੇ 'ਚ ਨਹੀਂ ਕਰਨੇ, ਇਹ ਤੈਅ ਕੌਣ ਕਰਦਾ? ਉਹ ਕਰਨਗੇ। ਇਹ ਨਿਊ ਵਰਲਡ ਆਰਡਰ ਨੀਤੀ ਦਾ ਹਿੱਸਾ ਹੈ, ਕਿਵੇਂ ਪੂਰੀ ਮਨੁੱਖਤਾ ਦੇ ਉੱਤੇ ਕਾਬੂ ਪਾਉਣਾ। ਤੁਸੀਂ ਬੈਂਕਾਂ ਦੀ ਜ਼ਿੰਮੇਵਾਰੀ ਤੁਹਾਡੀਆਂ ਪੰਜ ਨੇ, ਤੁਸੀਂ ਬੈਂਕ 'ਚ ਅੱਜ ਬੈਂਕ ਵਾਲੇ ਕੋਲ ਕੀ ਕਰਨ ਆਉਂਦੇ ਆ ਵੀ ਝੰਡੇ ਲੈ ਕੇ ਅੱਗੇ ਹੋ ਜਾਂਦੇ ਵੀ ਕਿਹੜਾ ਬੰਦਾ ਸਾਡੀ ਜ਼ਮੀਨ 'ਚ, ਜਦੋਂ ਤੁਸੀਂ ਫਸਲ ਵੇਚਦੇ ਹੋ ਮੰਡੀ 'ਚ ਪੈਸਾ ਲਿਓ, ਜਦੋਂ ਤੁਹਾਡੇ ਕਾਰਡਾਂ 'ਚ ਪੈਸੇ ਆ ਗਏ, ਉਹਨਾਂ ਨੇ ਕਹਿਣਾ ਜਾਂ ਤਾਂ ਆਪਣੀ ਜ਼ਮੀਨ ਦੇ ਬੈਂਕ ਨੂੰ, ਨਹੀਂ ਪੱਲਾ ਪੁੱਤ ਬਣ ਕੇ ਭਰ ਪੈਸੇ ਤੇ ਨਹੀਂ ਤੇਰਾ ਖਾਤਾ ਬੰਦ। ਕਿੱਧਰ ਨੂੰ ਜਾਓਗੇ ਤੁਸੀਂ? ਬਾਗਿਆਂ ਦਾ ਸੋਚਿਆ ਮੋਰਚਾ ਲਾਉਣਾ ਜ਼ਮੀਨ ਦਾ, ਪਾਣੀ ਦਾ, ਇਹਦੇ ਬੈਂਕ ਦੇ ਖਿਲਾਫ ਇੱਥੇ ਨਿਸ਼ਾਨਦੇਹੀ ਹੋ ਜੂ ਵੀ ਬਾਗੇ ਪਿੰਡ 'ਚੋਂ 50 ਬੰਦੇ ਉੱਠ ਕੇ ਮੋਰਚੇ 'ਚ ਆਏ ਆ, ਉਹਨਾਂ ਦੇ ਖਾਤੇ ਬੰਦ ਕਰ ਦਿਓ। ਕਿੱਧਰ ਨੂੰ ਜਾਓਗੇ? ਜਾਂ ਤਾਂ ਘਰੇ ਬੈਠੋਗੇ, ਜੇ ਮੋਰਚਾ ਜਾਓਗੇ ਖਾਤੇ ਬੰਦ ਹੈ, ਤੇ ਖਾਤੇ ਬੰਦ ਆ, ਪੈਸੇ ਵਰਤੋਂ ਰਹੇ, ਤਾਂ ਕੁੱਲ ਚੀਜ਼ ਤੁਸੀਂ ਬਾਜ਼ਾਰ ਚੋਂ ਲਿਆਉਣ ਲੱਗੇ। ਸਾਨੂੰ ਅੱਜ ਤੋਂ 30-40 ਸਾਲ ਪਹਿਲਾਂ ਅਸੀਂ ਕੁੱਲ ਚੀਜ਼ ਸਾਡੇ ਘਰਾਂ 'ਚ ਹੁੰਦੀ ਸੀ, ਮੂੰਗੀਆਂ, ਮੱਕੀਆਂ, ਸਰਮਾ, ਛੋਲੇ, ਮੋਠ, ਬਾਜਰੇ, ਗਵਾਰੇ, ਗੁੜ, ਗੰਨੇ, ਦੁੱਧ, ਘਿਓ, ਦਹੀਂ। ਸਾਡੀਆਂ ਮਾਈਆਂ, ਸਾਡੀਆਂ ਬੇਬੇ ਪਾਥੀ ਦੱਬ ਦਿੰਦੀਆਂ ਸੀ ਹਾਰੇ ਜੱਟ ਦੇ ਤੜਕੇ ਕੱਢ ਕੇ ਅੱਗ ਬਾਲ ਲੈਂਦੀਆਂ ਸੀ। ਸੀਖਾਂ ਦੀ ਡੱਬੀ ਵੀ ਅਸੀਂ ਬਾਜ਼ਾਰ ਚੋਂ ਨਹੀਂ ਸੀ ਲਿਆਉਂਦੇ, ਨੂਣ ਦੀ ਥੈਲੀ ਤੇ ਚਾਹ ਪੱਤੀ, ਦੋ ਚੀਜ਼ਾਂ ਖਰੀਦਦੇ ਸੀ। ਅੱਜ ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਬਾਜ਼ਾਰ ਚੋਂ ਨਹੀਂ ਲੈ ਕੇ ਆਉਂਦੇ? ਦੱਸੋ, ਬਾਂਹ ਖੜੀ ਕਰੋ, ਕਿਹੜਾ ਬੰਦਾ ਆਪਣੇ ਜੋਗਰੀ ਮੂੰਗੀ ਬੀਜਦਾ ਘਰੇ, ਕਿਹੜਾ ਮੱਕੀ ਬੀਜਦਾ, ਕਿਹੜਾ ਦਾਲਾਂ ਸਬਜ਼ੀਆਂ ਪੈਦਾ ਕਰਦਾ? ਕੁੱਲ ਚੀਜ਼ ਬਾਜ਼ਾਰ ਚੋਂ ਲਿਆਉਂਦੇ ਆ। ਅੱਗੇ ਕਹਾ ਚੱਲੋ, ਤੁਸੀਂ ਸੋਚਦੇ ਹੋਵੋਗੇ ਅਸੀਂ ਕਣਕ ਤਾਂ ਰੱਖ ਹੀ ਸਕਦੇ ਹਾਂ ਉਹਦੇ ਘਰੇ, ਕਣਕ ਵੀ ਬੀਜੀਐਮ ਲਿਆਏ, ਇੱਕ ਵਾਰੀ ਬੀਜੋਗੇ ਪੈਦਾ ਹੋ ਗਿਆ, ਅਗਲੀ ਵਾਰ ਉਹੀ ਰੱਖ ਕੇ ਬੀਜੋਗੇ ਪੈਦਾ ਨਹੀਂ ਉੱਗੂਗਾ ਨਹੀਂ, ਬਾਜ਼ਾਰ ਚੋਂ ਖਰੀਦਣਾ ਪਊਗਾ। ਹੋ ਗਏ ਨਾ ਕੁੱਲ ਪੂਰਨ ਤੌਰ ਤੇ ਬਾਜ਼ਾਰਾਂ ਦੇ ਨਿਰਭਰ ਅਸੀਂ। ਤਾਂ ਕਹਿੰਦਾ ਬਾਈ ਜ਼ਮੀਨ ਤੇ ਕੀਮਤ ਤੇ ਨਾ ਬੀਜਿਓ, ਨਾ ਵੇਚਿਓ, ਕਿੱਲਾ, ਅੱਧਾ ਕਿੱਲਾ, 2 ਕਿੱਲੇ, 4 ਕਿੱਲੇ ਹੋਈ ਆਪਦੇ ਜੋਗਰੀ ਕਣਕ, ਅਨਾਜ, ਫਲਾਂ, ਸਬਜ਼ੀਆਂ ਪੈਦਾ ਕਰ ਲਓਗੇ, ਦਾਲਾਂ ਨਾਲੇ ਆਪ ਖਾ ਲਓਗੇ, ਨਾਲੇ ਆਪਣੇ ਨਾਲ ਭਾਈਚਾਰੇ ਨੂੰ, ਗਰੀਬ ਬੰਦੇ ਨੂੰ ਖਵਾ ਲਓਗੇ।
ਬਿਜਲੀ ਕਦੋਂ ਆਈ? ਬਿਜਲੀ ਲਾਈਟ 65 70 ਚ ਆਈ ਹੂ, ਇੱਥੇ ਹੀ ਆਈ ਹੂ। 75 ਜੀ, 75 76 ਚ ਬਿਜਲੀ ਆਈ ਹੈ। ਕੈ ਸਾਲ ਹੋਇਆ ਬਾਈ? 25 ਕੋ ਰੱਖ ਲਓ, 40 45 ਸਾਲ।
45।
ਤੇ ਪਹਿਲਾਂ ਸਾਡੇ ਬੰਦੇ ਸਾਰਦੇ ਸੀ, ਹੁਣ ਇੱਕ ਦਿਨ ਲਾਈਟ ਭਾਜੇ ਹਾਹਾਕਾਰ ਮੱਚ ਜਾਂਦੀ ਹੈ ਵੀ ਕਿਵੇਂ ਬਚਾਂਗੇ ਲਾਈਟ ਤੋਂ ਬਿਨਾਂ ਓਏ। ਤੁਸੀਂ ਉਹਨਾਂ ਨੇ ਤੁਹਾਨੂੰ ਨਿਰਭਰ ਕਰ ਲਿਆ ਬਿਜਲੀ ਤੇ, ਕੁੱਲ ਚੀਜ਼ ਬਿਜਲੀ ਤੇ ਲਿਆਂਦੀ। ਅਸੀਂ ਨਲਕੇ ਵੀ ਪੱਟਤੇ, ਖੂਹ ਵੀ ਬੰਦ ਕਰਤੇ, ਜਿਹੜਾ ਪਾਣੀ ਅਸੀਂ ਲੈ ਆਉਂਦੇ ਸੀ। ਤੁਹਾਨੂੰ ਪਹਿਲਾਂ ਉਹ ਤੇ ਨਿਰਭਰ ਕਰਕੇ ਉਹਨਾਂ ਨੇ ਕਾਬੂ ਕੀਤਾ ਹੈ। ਆਵੇ ਅਗਲੇ ਨਵੀਆਂ ਨੀਤੀਆਂ ਕਿਵੇਂ ਕਿਵੇਂ ਲਿਆ ਰਿਹਾ, ਕਿਵੇਂ ਕਾਬੂ ਕਰਨਾ, ਇਹ ਦੱਸਣ ਤੁਹਾਡੇ ਪਿੰਡਾਂ 'ਚ ਬਾਈ ਆਏ ਆ। ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਨਵੀਂ ਸਿੱਖਿਆ ਨੀਤੀ 2020 ਕਹਿੰਦੇ ਆ, ਮੋਦੀ ਸਰਕਾਰ ਲੈ ਕੇ ਆਈ। ਅਸੀਂ ਸੈਮੀਨਾਰ ਕਰਾਏ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਦੱਸਣ ਲਈ ਵੀ ਉਹਦਾ ਨੁਕਸਾਨ। ਨਿਊ ਐਜੂਕੇਸ਼ਨ ਪਾਲਿਸੀ ਕਹਿੰਦੀ ਹੈ ਤੁਹਾਡੇ ਸਕੂਲਾਂ 'ਚ ਜਵਾਕਾਂ ਨੂੰ ਇਤਿਹਾਸ ਕਿਹੜਾ ਪੜ੍ਹਾਉਣਾ ਹੈ, ਸਾਹਿਤ ਕਿਹੜਾ ਪੜ੍ਹਾਉਣਾ ਹੈ।